ਜ਼ਫਰਨਾਮੇ 'ਚ ਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਉਹ ਔਰੰਗਜ਼ੇਬ ਗਰੂਰ ਕਾਹਦਾ 10 ਲੱਖ ਫੌਜ ਦਾ? ਗੁਰ ਸਿੰਘ ਚੇ ਕਾਰੇ ਕੁਨਦ 40 ਨਰ ਕੇ 10 ਲੱਖ ਬਰਾਇਦ ਬਰੋਬੇ ਕਬਰ। ਮੇਰੇ ਕੋਲ 40 ਭੁੱਖੇ ਸਿੰਘ ਤੇ ਤੈਨੂੰ ਕੀ ਲੱਗਦਾ ਮੈਂ ਹਥਿਆਰ ਸੁੱਟ ਦਵਾਂਗਾ ਡਰ ਕੇ? ਕਿ ਊਰਾ ਗਰੂਰ ਅਸਤ ਬਾ ਮੁਲਕ ਮਾਲ ਵ ਮਾਰਾ ਪਨਾਹ ਅਸਤ ਯਜ਼ਦਾਂ ਅਕਾਲ। ਮੈਂ ਅਕਾਲ ਪੁਰਖ ਤੋਂ ਸਰਗੁਣ ਸਰੂਪ ਹਾਂ, ਖੁਦਾ ਮੇਰੇ ਧੜੇ ਵਿੱਚ ਹੈ, ਮੇਰੇ ਪੱਖ ਵਿੱਚ ਹੈ। ਤੇਰੀ 10 ਲੱਖ ਫੌਜ ਨੂੰ ਤਿੱਤਰਾਂ ਵਾਂਗੂ ਉਡਾ ਕੇ ਗੁਰੂ ਗੋਬਿੰਦ ਸਿੰਘ ਨਿਕਲ ਜਾਵੇਗਾ। ਜਿੱਥੇ ਪਰਮੇਸ਼ਵਰ ਦਾ ਧੜਾ ਹੋਵੇ, ਉੱਥੇ ਚਾਹੇ ਸੋਰਸਿਸ ਦੀ ਕਮੀ ਵੀ ਹੋਵੇ, ਅਸਾਵੀਂ ਜਿਹੀ ਟੱਕਰ ਵੀ ਕਿਉਂ ਨਾ ਹੋਵੇ, ਬਰਾਬਰ ਦੇ ਹਥਿਆਰ ਵੀ ਭਾਵੇਂ ਨਾ ਹੋਣ, ਰੱਬ ਜਿੱਥੇ ਖਲੋ ਜਾਂਦਾ, ਉੱਥੇ ਪਿੱਠ ਕਿੱਥੇ ਲੱਗਦੀ ਹੈ?